ਪੰਜਾਬ ਬਚਾਓ ਰੈਲੀਆਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਤਿਆਰੀ ਖਿੱਚ ਲਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ 40 ਤੋਂ 42 ਰੈਲੀਆਂ ਕਰੇਗਾ। ਜੀ ਹਾਂ, ਲੋਕ ਹਿੱਤ ਮੁੱਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੁੱਕਿਆ ਜਾਏਗਾ। ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ, ਹਰ ਤਰ੍ਹਾਂ ਦੇ ਨਾਲ ਆਪ ਸਰਕਾਰ ਫੇਲ ਹੋਈ ਹੈ। ਇਹ ਜ਼ਿਕਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਜਾ ਰਿਹਾ ਹੈ। ਸਰਬਜੀਤ ਸਿੰਘ ਝਿੰਜਰ ਨੇ ਮਾਨ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ ਕਿ ਸਰਕਾਰ ਹਰ ਮੁਹਾਜ਼ ਦੇ ਉੱਤੇ ਫੇਲ ਸਾਬਤ ਹੋਈ ਹੈ। ਪੰਜਾਬ ਨੂੰ ਇਸ ਵਕਤ ਖੇਤਰੀ ਪਾਰਟੀ ਦੀ ਲੋੜ ਹੈ। ਅਕਾਲੀ ਦਲ ਨੇ ਜ਼ਿਕਰ ਕੀਤਾ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਨੇ ਸਾਲ 2027 ਦੀ ਵਿਧਾਨ ਸਭਾ ਚੋਣ ਦੇ ਲਈ ਕਮਰ ਕੱਸ ਲਈ ਹੈ। ਚੋਣ ਪਿੜ ਦੇ ਵਿੱਚ ਅਕਾਲੀ ਦਲ ਕੁੱਦ ਪਿਆ ਹੈ। ਤਾਬੜਤੋੜ ਰੈਲੀਆਂ ਹੋਣਗੀਆਂ ਪੰਜਾਬ ਭਰ ਦੇ ਵਿੱਚ। ਵਿਸਾਖੀ ਤੱਕ 40 ਰੈਲੀਆਂ ਦਾ ਟੀਚਾ ਸ਼੍ਰੋਮਣੀ ਅਕਾਲੀ ਦਲ ਨੇ ਮਿੱਥਿਆ। ਤਾਂ ਅਜਿਹੇ 'ਚ ਲੋਕਾਂ 'ਚ ਉਤਰੇਗਾ ਅਕਾਲੀ ਦਲ, ਲੋਕਾਂ ਦੇ ਮਸਲਿਆਂ ਦੀ ਗੱਲ ਹੋਏਗੀ। ਸਰਬਜੀਤ ਸਿੰਘ ਝਿੰਜਰ ਕੀ ਕਹਿ ਰਹੇ ਨੇ, ਉਹ ਸੁਣਾ ਦਿੰਦੇ ਹਾਂ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿਸ ਤਰੀਕੇ ਦੇ ਨਾਲ ਗਿਰ ਚੁੱਕੀ ਹੈ ਔਰ ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ, ਸੋ ਪੰਜਾਬ ਦੀ ਖੇਤਰੀ ਪਾਰਟੀ ਇੱਕ ਵਾਰ ਫਿਰ ਤੋਂ ਮੈਦਾਨ ਦੇ ਵਿੱਚ ਹੈ। ਹੜ੍ਹਾਂ ਦੇ ਸਮੇਂ ਨੂੰ ਲੈ ਕੇ ਲਗਾਤਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਵਿਚਰਦੇ ਆ ਰਹੇ ਨੇ ਔਰ ਨਵੀਆਂ ਉਪਲਬਧੀਆਂ ਨੂੰ ਕਹਿ ਲਈਏ ਜਾਂ ਫਿਰ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਸਾਡੇ ਨਾਲ ਨੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਗੱਲਬਾਤ ਕਰਾਂਗੇ। ਝਿੰਜਰ ਸਾਹਿਬ, ਇੱਕ ਤਰੀਕੇ ਦੇ ਨਾਲ ਰੈਲੀਆਂ ਜਿਹੜੀਆਂ ਨੇ, ਕਿੰਨੀਆਂ ਰੈਲੀਆਂ ਨੇ ਔਰ ਇਸ ਵਿੱਚ ਜਿਹੜੀ ਰੂਪਰੇਖਾ ਕੀ ਰਹਿਣ ਵਾਲੀ, ਕਿਉਂਕਿ ਰੈਲੀਆਂ ਹਰੇਕ ਪਾਰਟੀਆਂ ਕਰਦੀਆਂ ਔਰ ਇਹ ਰੈਲੀਆਂ ਜਿਹੜੀਆਂ ਬੈਕ ਟੂ ਬੈਕ ਹਰੇਕ ਦਿਨ 40 ਰੈਲੀਆਂ ਜਿਹੜੀਆਂ ਤੁਸੀਂ ਰੱਖ ਲਈਆਂ ਨੇ, ਉਹ ਕਿਵੇਂ ਰੂਪਰੇਖਾ ਕੀ ਰਹੇਗੀ?
ਰੈਲੀਆਂ ਬਥੇਰੀਆਂ ਪਾਰਟੀਆਂ ਕਰਦੀਆਂ ਹੋਣਗੀਆਂ, ਪਰ ਕਿਸੇ ਪਾਰਟੀ 'ਚ ਇੰਨਾ ਦਮ ਨਹੀਂ ਕਿ ਬੈਕ ਟੂ ਬੈਕ 40 ਰੈਲੀਆਂ ਕਰ ਦੇਵੇ। ਹਰ ਰੋਜ਼ ਇੱਕ ਰੈਲੀ ਹੋਏਗੀ, ਬੈਕ ਟੂ ਬੈਕ ਰੈਲੀਆਂ ਚੱਲਣਗੀਆਂ। ਤੇ ਇੱਕ ਗੱਲ, ਖਾਸ ਗੱਲ ਤੁਸੀਂ ਇਹਨਾਂ ਰੈਲੀਆਂ ਦੀ ਦੇਖੋਗੇ ਕਿ ਇਹਨਾਂ ਰੈਲੀਆਂ ਦੇ ਵਿੱਚ ਹਰ ਵਰਗ ਸ਼ਮੂਲੀਅਤ ਕਰੇਗਾ। ਖਾਸ ਤੌਰ ਤੇ ਯੂਥ ਜਿਹੜਾ ਉਹ ਵੱਡੇ ਪੱਧਰ ਤੇ ਇਹਨਾਂ ਰੈਲੀਆਂ 'ਚ ਸ਼ਮੂਲੀਅਤ ਕਰੇਗਾ। ਤੁਸੀਂ ਦੇਖੋਗੇ ਆਉਣ ਵਾਲੇ ਦਿਨ, ਕਿਉਂਕਿ 17 ਤਰੀਕ ਤੋਂ ਇਹ ਰੈਲੀਆਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬ ਬਚਾਉਣ ਲਈ ਕਰਨ ਲੱਗੇ ਨੇ, ਜਿਹਦੇ 'ਚ ਹਰ ਵਰਗ ਨੂੰ ਹੋਕਾ ਕਿ ਆਓ ਇਕੱਠੇ ਹੋ ਕੇ ਆਪਾਂ ਗੱਲਬਾਤ ਕਰੀਏ, ਪੰਜਾਬ ਨੂੰ ਬਚਾਉਣ ਲਈ ਆਪਾਂ ਇੱਕ ਪਰਿਵਾਰ ਬਣਾ ਕੇ, ਇੱਕ ਟੀਮ ਬਣਾ ਕੇ ਇਕੱਠੇ ਹੋ ਕੇ ਚੱਲੀਏ, ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਕਿਉਂਕਿ ਅੱਜ ਪੰਜਾਬ ਜਿਸ ਹਿਸਾਬ ਨਾਲ ਠੱਗਿਆ ਗਿਆ, ਕਦੇ ਘਰ ਘਰ ਦੇ ਨੌਕਰੀ ਦੇ ਨਾਂ ਤੇ ਠੱਗਿਆ ਗਿਆ, ਕਦੇ ਬਦਲਾਅ ਦੇ ਨਾਂ ਤੇ ਠੱਗਿਆ ਗਿਆ, ਕਦੇ ਕੈਪਟਨ ਝੂਠ ਬੋਲ ਕੇ ਠੱਗ ਗਿਆ, ਕਦੇ ਕੇਜਰੀਵਾਲ ਤੇ ਭਗਵੰਤ ਮਾਨ ਗਰੰਟੀਆਂ ਦੇ ਕੇ ਭੱਜ ਗਿਆ, ਨੱਠ ਗਿਆ ਜਾਂ ਧੋਖਾ ਦੇ ਗਿਆ, ਕਿਉਂਕਿ 4 ਸਾਲ ਦੇ ਵਿੱਚ ਹੋਇਆ ਹੀ ਕੁਝ ਨਹੀਂ। ਅੱਜ ਪੰਜਾਬ ਦੇ ਵਿੱਚ ਹਾਲਾਤ ਇਹ ਨੇ, ਕਦੇ ਹਸਪਤਾਲ 'ਚ ਮਰਡਰ, ਕਦੇ ਸਕੂਲ 'ਚ ਮਰਡਰ, ਕਦੇ ਕਾਲਜ 'ਚ ਮਰਡਰ, ਕਦੇ ਮੰਦਿਰ ਦੇ ਬਾਹਰ ਮਰਡਰ, ਕਦੇ ਗੁਰਦੁਆਰੇ ਦੇ ਬਾਹਰ ਮਰਡਰ, ਕਦੇ ਇੱਥੇ ਗੈਂਗਸਟਰ ਜੇਲ੍ਹਾਂ 'ਚ ਬੈਠੇ ਮਤਲਬ ਫਿਰੌਤੀਆਂ ਮੰਗੀ ਜਾਂਦੇ ਨੇ।
ਚਾਹੇ ਕੋਈ ਸਿੰਗਰ ਹੈ, ਚਾਹੇ ਕੋਈ ਸੈਲੀਬ੍ਰਿਟੀ ਹੈ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਆੜ੍ਹਤੀ ਵੀ ਹੈ ਛੋਟਾ, ਹਰੇਕ ਬੰਦੇ ਤੇ ਜਿਹੜਾ ਗੈਂਗਸਟਰਾਂ ਦੀ ਗੋਲੀ ਦਾ ਜਿਹੜਾ ਡਰ ਦਾ ਸਾਇਆ ਉਹ ਮੰਡਰਾ ਰਿਹਾ। ਕੋਈ ਪਤਾ ਨਹੀਂ, ਕੋਈ ਵੀ ਕਿਸੇ ਨੂੰ ਆ ਕੇ ਬੜੇ ਆਰਾਮ ਦੇ ਨਾਲ ਗੋਲੀਆਂ, ਵਿਆਹਾਂ 'ਚ ਬੈਠੇ ਬੰਦਿਆਂ ਨੂੰ ਗੋਲੀਆਂ ਮਾਰ ਜਾਂਦੇ ਨੇ। ਜਿਹੜਾ ਕਹਿੰਦਾ ਸੀ ਕਿ ਅਕਾਲੀ ਆ ਨਹੀਂ ਸਕਦੇ, ਅਕਾਲੀ ਤਾਂ ਹੁਣ ਮੋਢਿਆਂ ਤੇ ਚੜ੍ਹੇ ਬੈਠੇ ਨੇ। ਹੁਣ ਇਹਨਾਂ ਨੂੰ ਡਰ ਸਤਾਉਂਦਾ, ਤਾਂ ਹੀ ਅਕਾਲੀ ਦਲ ਦੇ ਲੀਡਰਾਂ ਦੇ ਝੂਠੇ ਪਰਚੇ, ਝੂਠੀਆਂ ਧਮਕੀਆਂ, ਪਤਾ ਨਹੀਂ ਕੀ ਕੁਛ ਸ਼ੜਯੰਤਰ ਰਚਦੇ ਨੇ। ਪਰ ਜਦੋਂ ਲੋਕ ਖੜੇ ਹੋ ਜਾਣ, ਅੱਜ ਪੰਜਾਬ ਖੜਾ ਹੋ ਗਿਆ ਤੇ ਪੰਜਾਬ ਖੜਾ ਹੋਇਆ ਤੁਹਾਨੂੰ ਇਹ 40 ਰੈਲੀਆਂ 'ਚ ਦਿਖੂਗਾ।
ਕਿ ਲੋਕਾਂ ਦੇ ਮੂੰਹ ਤੇ ਅਕਾਲੀ ਦਲ ਹੈਗਾ, ਕਿਉਂਕਿ ਖੇਤਰੀ ਪਾਰਟੀ ਦੇ ਤੌਰ ਦੇ ਉੱਪਰ ਤਾਂ ਲੋਕ ਵਿਚਰਦੇ ਨੇ ਔਰ ਹੁਣ ਤਾਂ ਗਾਣੇ ਵੀ ਆਉਣ ਲੱਗ ਗਏ।
ਇਕੱਲੇ ਗਾਣੇ ਨਹੀਂ, ਮੈਂ ਸਮਝਦਾ ਕਿ ਕਿੱਕਲੀਆਂ ਵੀ ਪੈਣਗੀਆਂ। ਇਕੱਲੇ ਗਾਣੇ ਨਹੀਂ ਗਾਉਣੇ, ਕਿੱਕਲੀਆਂ ਪੈਣਗੀਆਂ ਤੇ ਨਾਲ ਨਾਲ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਚੀਕਾਂ ਵੀ ਲਿਆਵਾਂਗੇ।
ਵਿਧਾਇਕ ਦੀ ਜਿਹੜੀ ਬਿਆਨ ਆਉਂਦਾ, ਕਹਿੰਦੇ ਵੀ ਧੌਣ ਤੇ ਗੋਡਾ ਰੱਖ ਕੇ 117 ਸੀਟਾਂ ਲਵਾਂਗੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਤਾਂ ਜੇ ਕੋਈ ਹੋਰ ਜਿਹੜਾ ਚਾਹੇ ਵਿਰੋਧੀ ਧਿਰ ਦਾ ਨੇਤਾ ਕੋਈ ਬਿਆਨ ਦਿੰਦਾ ਤਾਂ ਐਸਸੀ ਕਮਿਸ਼ਨ ਸੱਦ ਲੈਂਦਾ, ਤਲਬ ਕਰ ਲੈਂਦਾ, ਰੋਜ਼ਾਨਾ ਚੰਡੀਗੜ੍ਹ ਮੋਹਾਲੀ ਧਰਨੇ ਹੁੰਦੇ ਆ। ਸੋ ਉਹ ਵਿਧਾਇਕ ਦੇ ਉੱਤੇ
ਉਹ ਵਿਧਾਇਕ, ਚਲੋ ਬੀਬੀ ਆ, ਮੈਂ ਬਾਹਲਾ ਉਹਦੇ ਬਾਰੇ ਕਮੈਂਟ ਨਹੀਂ ਕਰਨਾ, ਪਰ ਉਹਨੂੰ ਪਤਾ ਨਹੀਂ ਕਿ ਇਹ ਪੰਜਾਬੀ ਨੇ, ਇਹਨਾਂ ਦੇ ਧੌਣ ਤੇ ਗੋਡਾ ਕੋਈ ਨਹੀਂ ਰੱਖ ਸਕਦਾ। ਇਹ ਧੌਣ ਤੇ ਉਂਗਲ ਕਰਨ ਵਾਲੇ ਦੀ ਗਰਦਨ ਲਾਹ ਦਿੰਦੇ ਨੇ। ਤੁਸੀਂ ਕਹਿੰਦੇ ਹੋ ਕਿ ਸਾਡੀ ਧੌਣ ਤੇ ਗੋਡਾ ਰੱਖ ਲਓਗੇ? ਆਮ ਆਦਮੀ ਪਾਰਟੀ ਪੰਜਾਬੀਆਂ ਦੀ ਧੌਣ ਤੇ ਗੋਡਾ ਰੱਖੂਗੀ? ਜਿਹੜੀ ਧੌਣ ਨੇ ਪੰਜਾਬ ਵੱਲ ਅੱਖ ਚੱਕੀ, ਉਹ ਧੌਣ ਹੀ ਨਹੀਂ ਰਹੀ। ਉਹ ਝੂਠਾ ਸੱਚਾ ਅਕਾਲੀ ਦਲ ਦੇ ਖਿਲਾਫ ਕਰਨਾ ਭਗਵੰਤ ਮਾਨ ਕਰ ਲਵੇ, ਨਾ ਅਕਾਲੀ ਦਲ ਦਬੇਗਾ ਨਾ ਪਿੱਛੇ ਹਟੇਗਾ, ਡਟ ਕੇ ਪੰਜਾਬ ਦੀ ਲੜਾਈ ਲੜੇਗਾ।
ਬਿਲਕੁਲ ਬਿਲਕੁਲ। ਤਮਾਮ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਇਹ ਰੈਲੀਆਂ ਕਰਕੇ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਹੋਵੇਗੀ, ਲੋਕ ਮਿਲਣੀ ਵੀ ਹੋਵੇਗੀ ਔਰ ਕੀ ਕੁਝ ਅਗਲੀ ਸਥਿਤੀ ਰਹਿੰਦੀ ਹੈ, ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਰੰਜਨ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, Chandigarh.
ਤਾਂ ਪੰਜਾਬ ਦੇ ਮੁੱਦਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੁੱਕਿਆ ਜਾਏਗਾ। ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਰੈਲੀਆਂ ਕਰਨੀਆਂ ਨੇ ਤੇ ਖਾਸ ਤੌਰ ਦੇ ਉੱਤੇ ਪੰਜਾਬੀਆਂ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਲਾਮਬੰਦ ਕੀਤਾ ਜਾਏਗਾ।